ਉਹ ਪਾਉਣਾ ਨਾ ਲੋਗੋ ਨਹੀਂ ਆ ਰਿਹਾ ਹੈ ਜੀ ਅੱਗੇ ਸਭੀ ਮਾਹੀ ਪਲੈਸ ਪਨਾ ਬਪ੍ਰਿਆ ਬਦਿਕਲ ਮੈਂ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚਲੋ ਟੈਰਾਂ ਤੇ ਕੱਲ ਨੂੰ ਸੋਨੇ 6 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਥਾ ਫੌਜ ਤੇ ਕੰਮ ਕਰਦੇ ਸਾਮ ਟਾਈਮ ਕੇਮ ਟਾਈਮ ਜਿਹੜਾ ਹੁੰਦਾ ਉਸਲਾ ਮੂ ਕੰਮ ਕਰ ਰਹੇ ਸੀ ਕੋਈ ਵਰਕਿੰਗ ਕਰ ਰਹੇ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਅਨ ਲੋਡਿੰਗ ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਲੁਡੋਮਪੋਰ ਲੈ ਗਏ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਜਿਹੜੀ ਅੱਜ ਫਿਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਅਗਰੀਮੈਂਟ 'ਚ ਜੋਬ ਕਰਦੇ ਆ ਉਹ ਕੱਲ ਜਿੱਦੋਂ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵਨ ਸਾਹਿਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਨਾਂ ਲੌਂਗ ਰੂਡ ਆ 6-7 ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉਥੇ ਰੱਖਣਗੇ ਇੱਕ ਸੰਸਕਾਰ ਦੀ ਸੰਭਾਵਨਾ ਤੁਮ ਲੱਗਾ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਆ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਇਹਨਾਂ ਦੀ ਹੋਰ ਪਰਿਵਾਰਿਕ ਕੋਲ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚਲਾਣਾ ਕਰਕੇ ਸੀ ਮੇਰਾ ਨਾਮ ਅਮਨਜਿੰਦਰ ਕੋਟ 22 ਕਿਲੋ ਦੇ ਸਮੀਤੀ ਮੇਰਾ ਦੋਦਾਸੀ ਮੇਰੇ ਨਾਨਾ ਦਾ ਬੇਟਾ ਜਿਵੇਂ ਇੱਕ ਦੁਕਾਨਦਾਰ ਦੁਕਾਨ ਤੇ ਫੌਜੀ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਕੋਈ ਦੇ ਸਾਥ ਲੱਗੀ ਆ ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰੀ ਆ ਕੋਸ਼ ਕਰ ਦਿੱਤਾ ਕਿ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਤਾ ਵੀ ਗਿਆ ਹੈ ਲੈਣ ਵਾਸਤੇ ਅੱਜ ਤੱਕ ਕਰ ਨਹੀਂ ਇਸ ਤੇ ਵੀ ਤੁਹਾਡੇ ਕਿਲੇ ਮੇਰਾ ਦੋਤਾ ਸੀ ਮੇਰਾ ਨਾਨਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਾਨਾ ਜੀ ਜੋ ਮੇਰੇ ਨਾਨਾ ਦਾ ਆਦਮੀ ਸੀ ਛੋਟੇ ਜਿਹੇ ਬੱਚੀ ਛੱਡ ਕੇ ਚਲਾ ਗਿਆ ਸੀ ਸਾਰੇ ਬੱਚਿਆਂ ਦਾ ਪਾਲਣ ਪੋਸ਼ਣ ਕੀ ਵੀ ਕੀ ਮੇਰਾ ਸੁਭਾਅ ਸੀ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਆਦਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਜਿੰਨਾ ਕਿ ਮਾਦੀ ਸਿੱਧਾ ਨਹੀਂ ਬੱਚੇ ਦਿਖਾਤ ਸੀ ਬਹੁਤ ਚੰਗਾ ਸੁਭਾਅ ਪਰਵਾਚੂ ਪਿੱਛੇ ਕੌਣ ਕੌਣ ਪਰਵਾਰਕਿ ਕੁਛੀਨ ਮੇਰੀ ਹੈ ਜਿਹੜੀ ਨੌਰਾ ਨੇ ਪੋਤਰੀ ਆ ਤੇ ਮੇਰੇ ਨਾਨਾ ਨੇ ਆ ਉਹਨਾਂ ਦੇ ਬਾਬੀ ਦਾਦਾ ਬੁੱਢੇ ਬੈਠੇ ਸਾਹਿਕ-ਵਿਕਰੀ ਕੋਰੇ ਅੰਨੇ ਪੋਤਰੀ ਕਿੰਨੇ ਬੰਦੇ ਪੋਤਰੀ ਪੰਜ ਚਾਰ ਤੋਂ ਸਭ ਦੇ ਆ